ਡੀਸੀਪੀ ਦਫਤਰ ਦੇ ਵਿੱਚ ਕੀਤੀ ਗਈ ਪ੍ਰੈਸ ਵਾਰਤਾ। ਲੁੱਟਾਂ ਖੋਹਾਂ ਕਰਨ ਵਾਲੇ ਛੇ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਇਹਨਾਂ ਕੋਲੋਂ ਦੋ ਮੋਟਰਸਾਈਕਲ, ਇੱਕ ਐਕਟਿਵਾ ਅਤੇ ਛੇ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਕ ਨੌਜਵਾਨ ਨੂੰ ਛੱਡ ਕੇ ਬਾਕੀ ਸਾਰੇ ਨੌਜਵਾਨ ਨਸ਼ਾ ਕਰਨ ਦੇ ਆਦੀ ਨੇ। ਅੱਜ ਦਿਨ ਸ਼ੁੱਕਰਵਾਰ ਤੇਰਾਂ ਤਰੀਕ, ਸਮਾਂ ਤਕਰੀਬਨ ਦੋ ਵੱਜ ਕੇ ਚਾਲੀ ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਜੋ ਪੁਲਿਸ ਅਧਿਕਾਰੀ ਨੇ ਉਹਨਾਂ ਦਾ ਕੀ ਕਹਿਣਾ ਹੈ।
ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਅ, ਸਿਵਲ ਲਾਈਨ ਥਾਣਾ, ਉਹਨਾਂ ਦੇ ਮੁਖੀ ਸਰਦਾਰ ਗੁਰਪ੍ਰੀਤ ਸਿੰਘ ਤੇ ਏਸੀਪੀ ਨਾਰਥ ਸਰਦਾਰ ਮਨਿੰਦਰ ਸਿੰਘ, ਉਹਨਾਂ ਨੇ ਛੇ ਸਨੈਚਰ ਫੜੇ ਹੈ ਤਿੰਨ ਵੱਖਰੇ ਵੱਖਰੇ ਕੇਸਾਂ ਦੇ ਵਿੱਚ ਤੇ ਉਹਨਾਂ ਤੋਂ ਤਿੰਨ ਟੂ ਵੀਲਰਸ ਦੀ ਰਿਕਵਰੀ ਕੀਤੀ ਹੈ, ਦੋ ਮੋਟਰਸਾਈਕਲ, ਇੱਕ ਐਕਟਿਵਾ ਸਕੂਟਰ ਦੀ ਤੇ ਛੇ ਮੋਬਾਈਲ ਫੋਨ ਵੀ ਉਹਨਾਂ ਤੋਂ ਫੜੇ ਹੈ। ਜਿਹੜੇ ਵੱਖਰੇ ਵੱਖਰੇ ਕੇਸਾਂ 'ਚ ਛੇ ਸਨੈਚਰਸ ਫੜੇ, ਉਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਅਲਾਇਸ ਬੌਬੀ, ਰਾਕੇਸ਼ ਕੁਮਾਰ ਅਲਾਇਸ ਬੱਬੂ, ਹਰਜੀਤ ਸਿੰਘ ਜੀਤਾ, ਨਿਤਿਨ ਸਨ of Lakhwinder Singh ਤੇ ਵਿਸ਼ਾਲ ਸਨ of Tarsem Singh ਤੇ ਸ਼ਿਵਮ ਕੁਮਾਰ ਅਲਾਇਸ ਸ਼ਿਵਮ। ਇਹ ਸਾਰੇ ਹੀ ਛੋਟੀ ਉਮਰ ਦੇ ਹੈਗੇ ਆ, ਵੀਹ ਬਾਈ ਸਾਲ ਦੇ ਮੁੰਡੇ ਨੇ ਤੇ ਵੱਖਰੇ ਵੱਖਰੇ ਏਰੀਆ 'ਚ ਸਨੈਚਿੰਗ ਕਰਦੇ ਆ ਸ਼ਹਿਰ ਦੇ। ਤੇ ਇਹਨਾਂ ਤੋਂ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਹੀ ਪੁੱਛਗਿੱਛ ਅ, ਵਿੱਚ ਹੋਰ ਇਹਨਾਂ ਦੀ ਸਨੈਚਿੰਗਸ ਜੇ ਜਦੋਂ ਉਹਨਾਂ ਕਰਨਗੇ ਜਾਂ ਸਾਨੂੰ ਪਤਾ ਚੱਲੂਗਾ, ਅਸੀਂ ਉਹ ਵੀ ਤੁਹਾਡੇ ਅ, ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ। ਤੇ ਜਿਹੜੇ ਇਹ ਸਨੈਚਰਸ ਨੇ, ਸਿਵਾਏ ਨਿਤਿਨ ਦੇ, ਸਾਰੇ ਹੀ ਅ, ਨਸ਼ੇ ਦਾ ਸੇਵਨ ਕਰਦੇ ਆ ਤੇ ਅ, ਆਪਣਾ ਅ, ਹੋਰ ਵੀ ਇਹਨਾਂ ਅਸੀਂ ਸੀਸੀਟੀਵੀ ਫੁਟੇਜਸ ਵਗੈਰਾ ਵੀ ਹੋਰ ਖੰਗਾਲ ਰਹੇ ਹਾਂ ਤੇ ਉਹਨਾਂ ਤੋਂ ਸਨੈਚਿੰਗ ਦਾ ਵੀ ਪਤਾ ਚੱਲੂਗਾ। ਤੇ ਬੇਸਿਕਲੀ ਇਹ ਜਿਹੜੀ ਸਨੈਚਿੰਗ ਕਰਦੇ ਆ ਜੀ, ਇਹ ਆਪਣਾ ਰਾਣੀ ਕਾ ਬਾਗ ਤੇ ਆਪਣਾ ਕੰਪਨੀ ਬਾਗ ਦੇ ਲਾਗੇ ਤਾਗੇ ਤੇ ਤੀਸਰਾ ਆਪਣਾ ਹੈਗਾ ਅਮ, ਅ, ਸ਼ਾਸਤਰੀ ਨਗਰ ਵਗੈਰਾ, ਇੱਥੇ ਇਹਨਾਂ ਨੇ ਜ਼ਿਆਦਾ ਸਨੈਚਿੰਗ ਸਨੈਚਿੰਗ ਵਗੈਰਾ ਕੀਤੀਆਂ ਤੇ ਰਣਜੀਤ ਐਵਨਿਊ ਵਗੈਰਾ ਵੀ ਦੀ ਵੀ ਅਸੀਂ ਦੇਖ ਰਹੇ ਹਾਂ ਜਿਹੜੀ ਇਹਨਾਂ ਨੇ ਕੀਤੀ, ਉਹ ਵੀ ਅਸੀਂ ਅ, ਕਰ ਰਹੇ ਹਾਂ। ਤੇ ਇਹ ਬੇਸਿਕਲੀ ਛੋਟੀ ਮੋਟੀ ਨੌਕਰੀਆਂ ਕਰਦੇ ਆ, ਜਿਵੇਂ ਕਿ ਹਰਵਿੰਦਰ ਸਿੰਘ ਹੈ, ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਜਿਹੜਾ ਰਾਕੇਸ਼ ਕੁਮਾਰ ਹੈ, ਉਹ ਪੰਨੂ ਇੰਟਰਨੈਸ਼ਨਲ ਵਿੱਚ ਰਿਸੈਪਸ਼ਨਿਸਟ ਦਾ ਕੰਮ ਕਰਦਾ ਹੈ ਜੀ। ਤੇ ਜਿਹੜਾ ਹਰਜੀਤ ਸਿੰਘ ਹੈ, ਉਹ ਅ, ਆਪਣਾ ਡਰਾਈਵਰ ਹੈਗਾ ਜੀ ਹਾਇਤ ਹੋਟਲ ਦੇ ਵਿੱਚ ਤੇ ਅ, ਨਿਤਿਨ ਹਾਲੇ ਪੜ੍ਹ ਰਿਹਾ ਜੀ ਗਿਆਰ੍ਹਵੀਂ ਕਲਾਸ ਦੇ ਵਿੱਚ।
ਤੇ ਜਿਹੜਾ ਵਿਸ਼ਾਲ ਹੈ, ਉਹ ਇੱਕ ਸਲੂਨ ਦੇ ਵਿੱਚ ਹੈ ਤਰਨ ਤਾਰਨ, ਤੇ ਜਿਹੜਾ ਸ਼ਿਵਮ ਹੈ, ਉਹ ਵੀ ਆਪਣਾ ਇੱਕ ਗਾਰਮੈਂਟ ਸ਼ਾਪ ਵਿੱਚ ਕੰਮ ਕਰਦਾ ਹੈ। ਤੇ ਜਿਹੜਾ ਹੈਗਾ ਅ, ਵਿਸ਼ਾਲ ਹੈ, ਉਹਦੇ ਤੇ ਪਹਿਲਾਂ ਵੀ ਇੱਕ ਤਰਨ ਤਾਰਨ ਇੱਕ ਕੇਸ ਰਜਿਸਟਰਡ ਹੈਗਾ। ਤੇ ਜਿਹੜੇ ਇਹ ਹੈਗੇ ਆ ਆਪਣਾ ਅ, ਸੰਜੀਵ ਅ, ਰਚ- ਰਾਕੇਸ਼ ਕੁਮਾਰ ਹੈਗਾ, ਉਹ 'ਤੇ ਵੀ ਦੋ ਕੇਸਿਸ ਪਹਿਲਾਂ ਹੀ ਸਨੈਚਿੰਗ ਵਗੈਰਾ ਦੇ ਰਜਿਸਟਰਡ ਹੈਗੇ ਆ। ਤੇ ਉਸ ਤੋਂ ਇਲਾਵਾ ਅ, ਜਿਹੜੇ ਹੈਗੇ ਆ ਹਰਜੀਤ ਸਿੰਘ ਤੇ ਨਿਤਿਨ, ਇਹਨਾਂ ਤੇ ਵੀ ਅ, ਵੱਖਰੇ ਵੱਖਰੇ ਥਾਣਿਆਂ 'ਚ ਸਨੈਚਿੰਗ ਦੇ ਕੇਸਿਸ ਆਲਰੇਡੀ ਰਜਿਸਟਰਡ ਹੈਗੇ ਆ। ਸੋ ਹੈਬਿਚੁਅਲ ਅਫੈਂਡਰਸ ਹੈਗੇ ਆ। ਅਸੀਂ ਇਹਨਾਂ ਨੂੰ ਪੇਸ਼ ਕਰਕੇ ਹਾਲੇ ਰਿਮਾਂਡ ਲੈ ਰਹੇ ਹਾਂ ਤੇ ਜੋ ਵੀ ਅ, ਆਪਣਾ ਨਿਕਲੇਗਾ, ਅਸੀਂ ਤੁਹਾਨੂੰ ਟਾਈਮ ਟੂ ਟਾਈਮ ਦੱਸਦੇ ਰਵਾਂਗੇ।
ਸਰ, ਸਨੈਚਿੰਗ
ਸਰ, ਸਨੈਚਿੰਗ ਦੇ ਟਾਈਮ ਕੋਈ ਵੈਪਨ ਵਗੈਰਾ ਯੂਜ਼ ਕਰਦੇ ਸੀ ਜਾਂ ਕੁਝ ਇਸ ਤਰ੍ਹਾਂ ਦਾ ਕੁਝ?
ਨਹੀਂ, ਸਨੈਚ ਹਾਲੇ ਵੈਪਨ ਦੀ ਇਹਨਾਂ ਤੋਂ ਹਾਲੇ ਕੋਈ ਰਿਕਵਰੀ ਐਜ਼ ਸੱਚ ਨਹੀਂ ਹੋਈ, ਪਰ ਅ, ਉਹ ਵੀ ਅਸੀਂ ਐਂਗਲ ਦੇਖਾਂਗੇ।
ਸਰ, ਹੁਣ ਤੱਕ ਰਿਕਵਰ
ਬੇਸਿਕਲੀ ਜੋ ਸਾਨੂੰ ਜੋ ਪਤਾ ਚੱਲਿਆ, ਜੋ ਲੋਕਾਂ ਨੇ ਜਾਂ ਜੋ ਇਨਫਾਰਮਰ ਨੇ ਜੋ ਦੱਸਿਆ ਜਾਂ ਜਿਨ੍ਹਾਂ ਨਾਲ ਸਨੈਚਿੰਗ ਹੋਈ ਹੈ, ਕਿ ਕੋਈ ਫੋਨ ਯੂਜ਼ ਕਰ ਰਿਹਾ ਹੁੰਦਾ ਹੈ ਤੇ ਉਹਦੀ ਸਨੈਚਿੰਗ, ਜਾਂ ਕੋਈ ਮੋਟਰਸਾਈਕਲ ਕੋਈ ਕਿਤੇ ਪਾਰਕਿੰਗ ਵਿੱਚ ਲਾ ਕੇ ਚਲਾ ਗਿਆ, ਉਹਦਾ ਮੋਟਰਸਾਈਕਲ ਸਕੂਟਰ ਚੁੱਕ ਕੇ ਲੈ ਜਾਂਦੇ ਆ ਜੀ। ਤੇ ਇਸ ਹਿਸਾਬ ਨਾਲ
ਕੇਸ
ਸਨੈਚਿੰਗ ਕਰਦੇ ਸਮੇਂ ਸਰ ਬਾਈਕ ਵਗੈਰਾ ਕੋਈ ਯੂਜ਼ ਕਰਦੇ ਕਿ ਉਹ ਰਿਕਵਰ ਹੋਇਆ ਕੋਈ?
ਬਾਈਕ ਵਗੈਰਾ ਯੂਜ਼ ਕਰਦੇ ਆ ਜੀ। ਹਾਂਜੀ ਸਰ, ਜਿਵੇਂ ਮੈਂ ਤੁਹਾਨੂੰ ਦੱਸਿਆ, ਦੋ ਸਾਨੂੰ ਸਪਲੈਂਡਰ ਮੋਟਰਸਾਈਕਲ ਤੇ ਇੱਕ ਐਕਟਿਵਾ ਸਕੂਟਰ ਵੀ ਉਹ ਰਿਕਵਰ ਹੋਏ ਆ ਜੀ।
ਉਹ ਵੀ ਚੋਰੀ ਦੇ ਆ?
ਉਹ ਅਸੀਂ ਆਰਟੀਓ ਆਫਿਸ ਤੋਂ ਕਢਵਾ ਰਹੇ ਹਾਂ ਜੀ ਉਹਨਾਂ ਦਾ ਡਿਟੇਲ।
ਸਰ, ਇਹਨਾਂ ਦਾ ਨੈਟਵਰਕ ਹੈ ਕਿ ਇਹ ਵੱਖੋ ਵੱਖ ਅ, ਘਟਨਾਵਾਂ 'ਚ
ਨਹੀਂ, ਇਹ ਵੱਖਰੀ ਵੱਖਰੀ ਘਟਨਾਵਾਂ 'ਚ ਅਸੀਂ ਫੜੇ।
ਵੱਖਰੇ ਵੱਖਰੇ, ਇੱਕ ਨੈਟਵਰਕ ਨਹੀਂ?
ਹਾਂਜੀ, ਨਹੀਂ, ਇੱਕ ਨੈਟਵਰਕ ਨਹੀਂ।
ਤੇ ਸਰ, ਉਹ ਇਕੱਠੇ ਕਿਸ ਤਰ੍ਹਾਂ ਹੁੰਦੇ ਸੀ ਸਭ ਵੱਖੋ ਵੱਖ ਜਗ੍ਹਾ?
ਨਹੀਂ, ਜਿਹੜੇ ਦੋ ਜਣੇ ਅ, ਵੱਖਰੀ ਕਰ ਰਹੇ ਹੈ ਜੀ, ਦੋ ਜਣੇ ਵੱਖਰੀ ਕਰ ਰਹੇ ਹੈ।
ਫੜੇ ਫੜੇ ਗਏ ਤਾਂ।
ਤੇ ਜਿਵੇਂ ਇਹ ਹੈਗਾ ਜੀ ਅ, ਆਪਣਾ ਅ, ਕਿਸੇ ਨੂੰ ਅਸੀਂ ਰਾਣੀ ਕਾ ਬਾਗ ਦੇ ਲਾਗੇ ਉਹ ਕੀਤਾ ਹੈ, ਕਿਸੇ ਨੂੰ ਅਸੀਂ ਲਮਸਟਨ ਕਲੱਬ ਦੇ ਲਾਗੇ ਤਾਗੇ ਅਰੈਸਟ ਕੀਤਾ ਜੀ, ਦੋ ਜਣੇ ਹੋਰ ਕਿਤੇ ਕੀਤਾ ਜੀ, ਉਵੇਂ ਵੱਖਰੀ ਵੱਖਰੀ ਥਾਵਾਂ ਤੇ ਅਸੀਂ ਕੀਤੇ ਹੈ।